ਜੋਗੀ ਰਾਜ ਬਾਬਾ ਬਨਖੰਡੀ ਸਾਹਿਬ ਕੀ, ਨਿਰਵਾਣ ਦੇਵ ਕੀ। ਸ੍ਰੀ ਗੋਲਾ ਸਾਹਿਬ ਕੀ, ਸਿੱਧ ਬਾਬਾ ਗਿਆਨਦਾਸ ਜੀ ਮਹਾਰਾਜ ਕੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੀ, ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ। ਗੰਗੇ ਨਰਮਦੇ ਜਟਾ ਸ਼ੰਕਰੇ। ਸਿੱਧ ਬਾਬਾ ਬਰਲਾਮ ਦਾਸ ਜੀ ਮਹਾਰਾਜ ਕੀ, ਆਪਣੇ ਆਪਣੇ ਸ੍ਰੀ ਗੁਰੂ ਮਹਾਰਾਜ ਕੀ। ਸਿੰਘਪੁਰਾ, ਸਿਰਸਾ, ਹਰਿਆਣਾ। ਪੂਰਨਮਾਸੀ ਦੇ ਸ਼ੁਭ ਦਿਹਾੜੇ ਨੂੰ ਸਿੱਧ ਬਾਬਾ ਗਿਆਨਦਾਸ ਜੀ ਮਹਾਰਾਜ, ਸਿੱਧ ਬਾਬਾ ਬਰਲਾਮ ਦਾਸ ਜੀ ਮਹਾਰਾਜ ਜੀਆਂ ਦੇ ਸਥਾਨਾਂ ਦੇ ਉੱਪਰ
ਰਾਮਦਾਸ ਮਹਾਰਾਜ ਦੀ ਜੈ ਹੋ, ਬਾਬਾ ਗਿਆਨਦਾਸ ਮਹਾਰਾਜ ਦੀ ਜੈ ਹੋ। ਸੰਗਤ
ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਔਰ ਜੋ ਅੱਜ ਕੀ ਪੂਰਨਮਾਸੀ ਅਗੈਨ ਪੂਰਨਮਾਸੀ ਹੈ। ਔਰ ਇਸ ਪੂਰਨਮਾਸੀ ਦੇ ਸ਼ੁਭ ਦਿਹਾੜੇ ਦੇ ਉੱਪਰ ਗਾਂਵ ਸਿੰਘਪੁਰਾ ਦੇ ਵਿੱਚ ਸ਼੍ਰੀਮਾਨ ਮਹੰਤ ਅਕਾਲ ਦਾਸ ਜੀ ਮਹਾਰਾਜ ਪੂਰਨਮਾਸੀ ਦੇ ਸ਼ੁਭ ਦਿਹਾੜੇ ਨੂੰ ਬੜਾ ਹੀ ਸ਼ਰਧਾ ਨਾਲ ਮਨਾਉਂਦੇ ਨੇ। ਬਹੁਤ ਹੀ ਭਾਗਾਂ ਵਾਲਾ ਸ਼ੁਭ ਦਿਨ ਹੈ ਅਗੈਨ ਪੂਰਨਮਾਸੀ ਦਾ। ਸ਼ਰਧਾ ਦੇ ਨਾਲ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ। ਕਵੀਸ਼ਰੀ ਜਥੇ ਆਪਣਾ ਬਾਣੀ ਦਾ ਗੁਣਗਾਨ ਕਰਦੇ ਹਨ। ਦਰਬਾਰ ਕੀ ਜੈ। ਸ੍ਰੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੀ, ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ, ਜੋਗੀ ਰਾਜ ਬਾਬਾ ਬਨਖੰਡੀ ਸਾਹਿਬ ਕੀ, ਨਿਰਵਾਣ ਦੇਵ ਕੀ, ਸ੍ਰੀ ਕੋਲਾ ਸਾਹਿਬ ਕੀ, ਸਿੱਧ ਬਾਬਾ ਗਿਆਨਦਾਸ ਜੀ ਮਹਾਰਾਜ ਕੀ, ਸਿੱਧ ਬਾਬਾ ਬਰਲਾਮ ਦਾਸ ਜੀ ਮਹਾਰਾਜ ਕੀ, ਆਪਣੇ ਆਪਣੇ ਸ੍ਰੀ ਗੁਰੂ ਮਹਾਰਾਜ ਕੀ। ਮਾਤ ਗੰਗੇ ਨਰਮਦੇ ਜਟਾ ਸ਼ੰਕਰੇ, ਓਮ ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ ਹਰ। ਅੱਜ ਸ਼ੁਭ ਪੂਰਨਮਾਸੀ ਦੇ ਸ਼ੁਭ ਦਿਹਾੜੇ ਦੇ ਉੱਪਰ ਗਾਂਵ ਸਿੰਘਪੁਰਾ, ਸਿਰਸਾ, ਹਰਿਆਣਾ। ਪੂਰਨਮਾਸੀ ਦੇ ਸ਼ੁਭ ਦਿਹਾੜੇ ਨੂੰ ਸਿੱਧ ਬਾਬਾ ਗਿਆਨਦਾਸ ਜੀ ਮਹਾਰਾਜ, ਸਿੱਧ ਬਾਬਾ ਬਲਰਾਮ ਦਾਸ ਜੀ ਮਹਾਰਾਜ ਜੀਆਂ ਦੇ ਸਥਾਨਾਂ ਦੇ ਉੱਪਰ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਔਰ ਜੋ ਅੱਜ ਕੀ ਪੂਰਨਮਾਸੀ ਅਗੈਨ ਪੂਰਨਮਾਸੀ ਹੈ, ਬਹੁਤ ਹੀ ਭਾਗਾਂ ਵਾਲਾ ਸ਼ੁਭ ਦਿਨ ਹੈ ਅਗੈਨ ਪੂਰਨਮਾਸੀ ਦਾ। ਔਰ ਇਸ ਪੂਰਨਮਾਸੀ ਦੇ ਸ਼ੁਭ ਦਿਹਾੜੇ ਦੇ ਉੱਪਰ ਗਾਂਵ ਸਿੰਘਪੁਰਾ ਦੇ ਵਿੱਚ ਸ਼੍ਰੀਮਾਨ ਮਹੰਤ ਅਕਾਲ ਦਾਸ ਜੀ ਮਹਾਰਾਜ ਪੂਰਨਮਾਸੀ ਦੇ ਸ਼ੁਭ ਦਿਹਾੜੇ ਨੂੰ ਬੜਾ ਹੀ ਸ਼ਰਧਾ ਨਾਲ ਮਨਾਉਂਦੇ ਨੇ। ਸ਼ਰਧਾ ਦੇ ਨਾਲ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ। ਕਵੀਸ਼ਰੀ ਜਥੇ ਆਪਣਾ ਬਾਣੀ ਦਾ ਗੁਣਗਾਨ ਕਰਦੇ ਹਨ ਔਰ ਦੂਰੋਂ ਦੂਰੋਂ ਸਾਧੂ ਸੰਤ ਮਹਾਂਪੁਰਸ਼ ਗਾਂਵ ਸਿੰਘਪੁਰਾ ਦੇ ਵਿੱਚ ਬਿਰਾਜਮਾਨ ਹੁੰਦੇ ਹਨ। ਫੱਕੜਾਂ ਦਾ ਮੇਲਾ ਪੂਰਨਮਾਸੀ ਦੇ ਸ਼ੁਭ ਦਿਹਾੜੇ ਤੇ ਬਹੁਤ ਹੀ ਧੂਮ-ਧਾਮ ਨਾਲ ਭਰਦਾ ਹੈ ਔਰ ਇਸ ਪੂਰਨਮਾਸੀ ਦੇ ਸ਼ੁਭ ਦਿਹਾੜੇ ਦੇ ਉੱਪਰ ਦੂਰੋਂ ਦੂਰੋਂ ਆਏ ਸੰਤਾਂ ਦੇ ਅਸ਼ੀਰਵਾਦ ਲੈ ਕੇ ਸ਼੍ਰੀਮਾਨ ਮਹੰਤ ਅਕਾਲ ਦਾਸ ਜੀ ਮਹਾਰਾਜ ਬੜੇ ਹੀ ਪ੍ਰਸੰਨਤਾ ਹੋ ਜਾਂਦੇ ਹਨ ਔਰ ਇਸ ਸ਼ੁਭ ਦਿਹਾੜੇ ਨੂੰ ਬਹੁਤ ਹੀ ਵੱਧ ਚੜ੍ਹ ਕੇ ਮਨਾਉਣ ਦੀ ਸ਼ਰਧਾ ਰੱਖਦੇ ਹਨ। ਬੋਲ ਸੱਚੇ ਦਰਬਾਰ ਕੀ ਜੈ।
ਬੋਲੋ ਮਹਾਰਾਜ ਜੀ ਸ੍ਰੀ ਚੰਦਰ ਭਗਵਾਨ ਦੀ ਜੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਦੀ ਜੈ। ਸਿੱਧ ਬਾਬਾ ਗਿਆਨਦਾਸ ਮਹਾਰਾਜ ਦੀ ਜੈ। ਸਿੱਧ ਗੁਰੂ ਰਾਮਦਾਸ ਮਹਾਰਾਜ ਦੀ ਜੈ। ਅੱਜ ਸਿੰਘਪੁਰਾ ਪਿੰਡ ਵਿੱਚ ਪੂਰਨਮਾਸੀ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ, ਬਹੁਤ ਪੁਰਾਣਾ ਸਾਲਾਂ ਤੋਂ ਮਨਾਇਆ ਜਾਂਦਾ ਹੈ। ਦੇਸ਼ ਵਿਦੇਸ਼ਾਂ ਦੀਆਂ ਸੰਗਤਾਂ ਹਾਜ਼ਰ ਹੋਈਆਂ, ਬਹੁਤ ਸ਼ਰਧਾ ਨਾਲ ਮਨਾਇਆ ਗਿਆ। ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ, ਫੱਕੜਾਂ ਦੀ ਸੰਗਤ ਲੱਗਦੀ ਹੈ, ਬਹੁਤ ਫੱਕੜ ਆਏ, ਸੰਤ ਮਹਾਂਪੁਰਸ਼ਾਂ ਨੇ ਪੂਜਾ ਕੀਤੀ, ਦੇਸ਼ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਹਾਜ਼ਰ ਹੋਈਆਂ। ਤੱਕ ਜੈ ਹੋ ਸ੍ਰੀ ਚੰਦਰ ਭਗਵਾਨ ਦੀ ਮਹਾਰਾਜ ਜੈ ਹੋ, ਬਾਬਾ ਰਾਮਦਾਸ ਮਹਾਰਾਜ ਦੀ ਜੈ ਹੋ, ਬਾਬਾ ਗਿਆਨਦਾਸ ਮਹਾਰਾਜ ਦੀ ਜੈ ਹੋ, ਸੰਗਤ ਖੇੜੇ ਦੀ ਜੈ ਹੋ।